ਹੁਣ ਇੱਥੇ ਵੀ ਉਸੇ ਚੀਜ਼ ਨੂੰ ਦੱਸ ਰਹੇ ਨੇ। ਹੁਣ ਗੱਲ ਇਹੀ ਦੱਸ ਰਹੇ ਨੇ ਵੀ ਤੁਸੀਂ ਇਹਨਾਂ ਚੀਜ਼ਾਂ ਦੇ ਵਿੱਚ ਸਮਾਂ ਲਗਾ ਦਿੰਦੇ ਹੋ। ਫਿਰ ਕਹਿੰਦੇ ਕਬ ਕੋ ਮੇਲੇ, ਕਦੋਂ ਤੁਸੀਂ ਇਹ ਗਾਇਨ ਸ਼ੈਲੀ ਦੇ ਵਿੱਚ ਦੀ ਹੁਣ ਇਸ਼ਾਰਾ ਦੇ ਰਹੇ ਨੇ ਸਾਰਾ, ਕਿਉਂਕਿ ਜਦੋਂ ਮਹਿਫਿਲ ਜੰਮਦੀ ਹੈ ਤੇ ਸਾਰੀਆਂ ਤਿਆਰੀਆਂ ਦੇ ਵਿੱਚ ਲੋਕ ਲੱਗ ਜਾਂਦੇ ਨੇ। ਵੀ ਮੈਂ ਦੱਸਦਾ ਅੱਗੇ ਜਾ ਕੇ ਵੀ ਹੁਣ ਇੱਥੇ ਕਹਿ ਰਹੇ ਨੇ ਮੇਲੇ ਪੰਚ ਸੱਤ ਗਾਇਣ, ਸੱਤ ਗਾਇਣ, ਗਾਇਣ ਦੇ ਵਿੱਚ ਸੱਤ ਸੁਰ ਹੁੰਦੇ ਨੇ, ਇੱਥੇ ਉਹਦੀ ਇੰਡੀਕੇਸ਼ਨ ਹੈ। ਤੇ ਪੰਚ ਜਿਹੜੀਆਂ ਅਹ ਰਬਾਬ ਵਗੈਰਾ ਹੋਰ ਵੀ ਜਿਹੜੀਆਂ ਸਾਜ਼ਾਂ ਹੁੰਦੀਆਂ ਸੀ ਉਹਨਾਂ ਦੀ ਤੰਦਾਂ ਦੀ ਗੱਲ ਕਰਦੇ ਨੇ, ਜਾਂ ਪੰਚ ਕਹਿ ਲਓ, ਪੰਚ ਆਮ ਤੌਰ ਤੇ ਸਰਵੋਤਮ ਹੀ ਗਿਣਦੇ ਨੇ। ਸੱਤ ਗਾਇਣ ਜਿਹੜੇ ਸੱਤ ਸੁਰ ਹੁੰਦੇ ਨੇ ਉਹਨਾਂ ਦੀ। ਕਬ ਕੋ ਰਾਗ, ਕਦੋਂ ਤੁਸੀਂ ਰਾਗ ਦੀਆਂ ਤਿਆਰੀਆਂ ਕਰੋਗੇ। ਧੁਨ ਗਾਵੇ ਉਠਾਵੇ, ਆਮ ਤੌਰ ਤੇ ਗਾਇਨ ਸ਼ੈਲੀ ਦੇ ਵਿੱਚ ਕਹਿੰਦੇ ਨੇ ਵੀ ਰਾਗ ਸਹੀ ਉਠਾ, ਸਹੀ ਸੁਰ ਲਗਾ ਤਾਂ ਉੱਠੇਗਾ। ਉਹ ਉਹ ਧੁਨ ਤਾਂ ਉੱਠੇਗੀ ਜਦੋਂ ਇਹ ਸਾਰੀਆਂ ਚੀਜ਼ਾਂ ਦਾ ਮਿਲਾਨ ਹੋਏਗਾ, ਜਦੋਂ ਸਾਰੇ ਆਪਣੇ ਆਪਣੇ ਤਾਂਤੀ ਸਾਜ਼ ਲੈ ਕੇ ਇਕੱਠੇ ਬੈਠਣਗੇ, ਫਿਰ ਉਹ ਪ੍ਰੈਕਟਿਸ ਕਰਨਗੇ, ਫਿਰ ਉਹ ਉਸ ਚੀਜ਼ ਨੂੰ ਉਠਾਣਗੇ। ਫਿਰ ਕਹਿੰਦੇ ਮੇਲਤ ਚੁਨਤ ਖਿੰਨ ਪਲ ਚਸਾ ਲਾਗੇ। ਹੁਣ ਇਹਨੂੰ ਕਹਿੰਦੇ ਮੇਲਦਿਆਂ, ਮੇਲ ਮਿਲਾਉਂਦਿਆਂ, ਜਿਵੇਂ ਮੈਂ ਪਹਿਲੇ ਬੋਲਿਆ ਵੀ ਇਹਨੂੰ ਸਾਰੀਆਂ ਚੀਜ਼ਾਂ ਨੂੰ ਟਿਊਨ ਇਨ ਕਰਦੇ ਆ। ਤੇ ਉਹ ਕਹਿੰਦਾ ਸੁਰ ਜਰਾ ਸੈੱਟ ਕਰ ਲਓ, ਤੂੰ ਸੈੱਟ ਕਰ ਲੈ, ਤੂੰ ਤਬਲਾ ਠੀਕ ਕਰ ਲੈ, ਤੂੰ ਉਹ ਠੀਕ ਕਰ ਲੈ, ਆਹ ਦੇਖ ਇਹਦੇ ਨਾਲ ਮੈਚ ਹੋ ਰਹੀ ਹੈ ਕਿ ਨਹੀਂ ਹੋ ਰਹੀ ਹੈ, ਬਿਲਕੁਲ ਉਹਦਾ ਮਾਹੌਲ ਤਿਆਰ ਕਰਦੇ। ਚੁਨਤ ਚੁਨ ਖਿੰਨ ਪਲ ਚਸਾ ਲੱਗ ਗਿਆ, ਕਹਿੰਦੇ ਇੱਕ ਚਸਾ ਜਿੰਨਾ ਵੀ ਖਿੰਨ ਪਲ ਲੱਗਦਾ ਹੈ, ਜਿੰਨਾ ਟਾਈਮ ਵੀ ਇੱਥੇ ਲੱਗਦਾ ਹੈ, ਇਸ਼ਾਰਾ ਇਹ ਹੈ ਉਹ ਲੱਗਦਾ ਹੈ, ਤਬ ਲੱਗ ਇੰਨੀ ਦੇਰ ਦੇ ਵਿੱਚ, ਇੰਨੀ ਦੇਰ ਦੇ ਵਿੱਚ, in the time frame, in that time frame, ਮੇਰਾ ਮਨ, ਮੈਂ ਆਪਣੇ ਆਪ ਨੂੰ ਕਹਿ ਰਿਹਾ, ਗੁਰੂ ਪਾਤਸ਼ਾਹ ਜੀ ਆਪਣੇ ਆਪ ਨੂੰ ਕਹਿ ਰਹੇ ਨੇ, ਪਰ ਸੰਬੋਧਨ ਸਾਨੂੰ ਕਰ ਰਹੇ ਨੇ ਵੀ ਤੁਸੀਂ ਇਸ ਤਰ੍ਹਾਂ ਕਰ ਸਕਦੇ ਹੋ। ਰਾਮ ਗੁਣ ਗਾਵੈ, ਮੈਂ ਤਾਂ ਇੰਨੀ ਦੇਰ ਦੇ ਵਿੱਚ, ਜਿੰਨੀ ਦੇਰ ਦੇ ਵਿੱਚ ਤੁਸੀਂ ਸਾਰੀ ਸੈਟਿੰਗ ਸ਼ੂਟਿੰਗ ਕਰਦੇ ਹੋ, ਮੈਂ ਉਨੀ ਦੇਰ ਦੇ ਵਿੱਚ ਉਸ ਉਸ ਰਾਮ ਦੇ ਰਮੇ ਹੋਏ ਦੇ ਗੁਣ ਗਾਨਾ। ਅੱਗੇ ਕਹਿ ਰਹੇ ਨੇ।